ਲੋਕਾਂ ਦੀ ਸਹਿਮਤੀ ਨਾਲ ਉਮੀਦਵਾਰ ਦੇਵਾਂਗੇ ਕੋਈ ਐਸਾ ਵੀ ਸਮੇਂ ਆਉਂਦਾ ਸੀ ਕਿ ਇੱਕ ਬਾਕਸ ਲਾਇਆ ਜਾਂਦਾ ਸੀ ਕਿ ਉਥੋਂ ਦੇ ਲੋਕਾਂ ਦਾ opinion ਲਿਆ ਜਾਂਦਾ ਸੀ ਔਰ ਅੱਜ ਕੀ ਹੋਇਆ ਕਿ 2 ਸਾਲਾਂ ਦੀ ਸਰਕਾਰ 92 ਸੀਟਾਂ ਤੋਂ ਬਾਅਦ ਇਸ ਕਰ ਤੋ ਇਹ ਗੱਲ طے ਹੋ ਜਾਂਦੀ ਹੈ ਕਿ ਅੱਜ ਮਜਬੂਰਨ ਆਪ ਦੇ ਪੰਜ ਮੰਤਰੀ ਉਤਾਰਨੇ ਪਏ ਉਹਨਾਂ ਕੋਲੇ ਹੋਰ ਕੋਈ ਚਿਹਰਾ ਨਹੀਂ ਰਹਿ ਗਿਆ ਦੋ ਚਿਹਰੇ ਉਹ ਪੋਚਿੰਗ ਕਰਕੇ ਲੈ ਕੇ ਗਏ ਜਾਣੀ ਕਿ ਰਿੰਕੂ ਜੀ ਨੂੰ ਜਲੰਧਰੋਂ ਲੜਾਇਆ ਗਿਆ ਜੀਪੀਜੀ ਜਿਹੜੇ ਉਹਨਾਂ ਨੂੰ ਕੋਚ ਕੀਤਾ ਗਿਆ ਸਾਡੇ ਲੋਕਾਂ ਨੂੰ ਕਹਿਣ ਦਾ ਮਤਲਬ ਇਹ ਹੈ ਕਿ ਦੋ ਸਾਲਾਂ ਦੀ ਸਰਕਾਰ ਦੇ ਵਿੱਚ 92 ਸੀਟਾਂ ਵਾਲੀ ਔਰ 13 ਜ਼ੀਰੋ ਕਹਿਣ ਵਾਲਿਆਂ ਕੋਲੇ ਕੋਈ ਨਵੇਂ ਚਿਹਰੇ ਨਹੀਂ ਮਿਲੇ ਔਰ ਉਨਾ ਹੀ ਚਿਹਰਿਆਂ ਨੂੰ ਲੜਾਇਆ ਗਿਆ ਸੁਪਰ 올 ਦਾ ਬੈਸਟ ਮੈਨੂੰ ਲੱਗਦਾ ਹੈ ਕਿ ਇਹ ਇਹ ਜਲਦਬਾਜੀ ਚ ਲਿਆ ਗਿਆ ਡਿਸੀਜਨ ਜਿਹੜੇ तमाम ਸਰਵੇ ਤੇ ਵੋਟ ਪਰਸੈਂਟੇਜ ਜਿਹੜੀ ਆਈ ਇਹ ਉਹ ਜਲਦੀ ਚ ਲਿਆ ਗਿਆ ਡਿਸੀਜਨ ਹੈ ਔਰ ਕਿੰਨੇ ਇੱਕ ਔਰ ਜਿਹੜੇ ਲੋਕ ਬਣਾਏ ਗਏ ਹੈ 2 ਸਾਲਾਂ ਚ ਬਹੁਤ ਸਾਰੀ ਐਂਟੀ ਇਨਕੰਮਨਸੀ ਵੀ ਆਏਗੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨਾ ਪ੍ਰਾਪਤੀਆਂ ਉਹਨਾਂ ਬਾਰੇ ਵੀ ਲੋਕ ਚਰਚਾ ਕਰਨਗੇ ਇਹਨਾਂ ਲੋਕਾਂ ਦੀ ਵੀ ਚਰਚਾ ਕਰਨਗੇ ਔਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਕੋਈ ਐਕਸਟਰਾ ਆਰਡੀਨਰੀ ਜਿਹੜੀ ਲਿਸਟ ਕੱਢ ਦਿੱਤੀ ਹੋਵੇ ਜਿਹੜੇ ਤੋਂ ਲੋਕ ਹੈਰਾਨ ਔਰ ਪਰੇਸ਼ਾਨ ਹੋਣ ਔਰ ਲੋਕਾਂ ਨੂੰ ਲੱਗੇ ਕਿ ਐਸੇ ਚਿਹਰੇ ਦੇ ਦਿੱਤੇ ਗਏ ਨੇ ਜਿਹੜੇ ਚਿਹਰੇ ਲੋਕਾਂ ਨੂੰ ਪਸੰਦ ਆਉਣ ਇਹਦੇ ਨਾਲ ਨਾਲ ਇੱਕ ਹੋਰ ਵੀ ਗੱਲ ਇਹ ਦੇ ਵਿੱਚ ਪਰਸਪੈਕਸ਼ਨ ਜਿਹੜੀ ਵਿਚਾਰ ਬਣ ਰਹੇ ਲੋਕਾਂ ਦੇ ਔਰ ਜਿਹੜੀ ਗੱਲ ਸੱਚ ਹੈ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇਹ ਚਿਹਰੇ ਮੁੱਖ ਮੰਤਰੀ ਨੂੰ ਪਸੰਦ ਨਹੀਂ ਆਇਆ ਢਾਲੀਵਾਲ ਸਾਹਿਬ ਜਿਨ੍ਹਾਂ ਕੋਲੇ ਪੰਚਾਇਤੀ ਰਾਜ ਮੰਤਰੀ ਸਨ ਉਹ ਜਿਹੜੇ ਬਹੁਤ ਪਪੂਲਰ ਮੰਤਰੀ ਹੋ ਗਿਆ ਸੀਗਾ ਗੱਲਾਂ ਬਾਤਾਂ ਚ ਕਿ ਉਹਨਾਂ ਤੋਂ ਉਹਨਾਂ ਦਾ ਵਿਭਾਗ ਲੈ ਲਿਆ ਗਿਆ ਐਨਆਰਆਈ ਦਿੱਤਾ ਗਿਆ ਐਵੇਂ ਤੁਹਾਡੇ ਸਾਹਮਣੇ ਮੀਤ ਥੇਰ ਸਾਹਿਬ ਜਿਨ੍ਹਾਂ ਕੋਲੇ ਵਿਭਾਗ ਸੀਗਾ ਮਾਈਨਿੰਗ ਦਾ ਤੇ ਹੋਰ ਵੱਡੇ ਮੰਤਰਾਲੇ ਸੀ ਸੋ ਕਈ ਵਾਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਦਿੱਲੀ ਦੀ ਔਰ ਮਾਨਸਾਬ ਦੀ ਆਪਸ ਵਿੱਚ ਜਿਹੜੀ ਕਿ ਜਿਹੜੇ ਉਹਨਾਂ ਦੇ ਚਾਹਤੇ ਐ ਉਹਨਾਂ ਨੂੰ ਉਹ ਚਾਉਂਦੇ ਨੇ ਵੀ ਇਹ ਕਿਤੇ ਨਾ ਕਿਤੇ ਇਹਨਾਂ ਨੂੰ ਇੱਥੋਂ ਫਾਰਕ ਕਰ ਦਿੱਤਾ ਜਾ ਵੀ ਸੋ ਇਹ ਕਈ ਗੱਲਾਂ ਐ ਔਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਕੋਈ ਐਕਸਟਰਾ ਆਰਡੀਨਰੀ ਜਿਹੜੀ ਲਿਸਟ ਦਿੱਤੀ ਹੋਵੇ ਕੋਈ ਐਸੀ ਗੱਲ ਮੁੱਖ ਮੰਤਰੀ ਦੇ ਦੋਸਤ ਕਰਮਜੀਤਨ ਮੋਹਨ ਨੂੰ ਵੀ ਡਿਫਰੈਂਟ ਦਿੱਤੀ ਕਿਸ ਤਰ੍ਹਾਂ ਦੇ ਹਾਂਜੀ ਕਿਉਂ ਕਰਮਜੀਤਨ ਮੋਹਨ ਨੂੰ ਵੀ ਡਿਫਰੈਂਟ ਮੈਂ ਤਾਂ ਸਿਰਫ ਕਹਿ ਰਿਹਾ ਕਿਤੇ ਦੋਸਤ ਆ ਗਏ ਕਿਤੇ ਪੁਰਾਣੇ ਚਿਹਰੇ ਆ ਗਏ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਹੁਣ ਉਹ ਮੁੱਖ ਮੰਤਰੀ ਸਾਹਿਬ ਜਿਹੜੀ 13 0 ਵਾਲੀ ਗੱਲ ਕਰਦੇ ਸੀ ਉਹ ਨਹੀਂ ਕੇ ਸਨੇ ਸਵਾਲ ਪੁੱਛਿਆ ਵੀ 13 0 ਕੀ ਹੈ 13 0 ਮਿਲ ਗਿਆ ਆਪ ਜ਼ੀਰੋ ਤੇ ਦਨ ਹੀ ਰਹਿਣ ਵਾਲੇ ਬੜੀ ਲੋਕਾਂ ਦੀ ਸਹਿਮਤੀ ਨਾਲ ਉਮੀਦਵਾਰ ਦੇਵਾਂਗੇ ਕੋਈ ਐਸਾ ਵੀ ਸਮੇਂ ਹੁੰਦਾ ਸੀ ਕਿ ਇੱਕ ਬਾਕਸ ਲਾਇਆ ਜਾਂਦਾ ਸੀ ਕਿ ਉਥੋਂ ਦੇ ਲੋਕਾਂ ਦਾ opinion ਲਿਆ ਜਾਂਦਾ ਸੀ ਔਰ ਅੱਜ ਕੀ ਹੋਇਆ ਕਿ 2 ਸਾਲਾਂ ਦੀ ਸਰਕਾਰ 92 ਸੀਟਾਂ ਤੋਂ ਬਾਅਦ ਇਸ ਗੱਲ ਤੋਂ ਇਹ ਗੱਲ ਤੈ ਹੋ ਜਾਂਦੀ ਹੈ ਕਿ ਅੱਜ ਮਜਬੂਰਨ ਆਪ ਦੇ ਪੰਜ ਮੰਤਰੀ ਉਤਾਰਨੇ ਪਏ ਉਹਨਾਂ ਕੋਲੇ ਹੋਰ ਕੋਈ ਚਿਹਰਾ ਨਹੀਂ ਰਹਿ ਗਿਆ ਦੋ ਚਿਹਰੇ ਉਹ ਪੋਚਿੰਗ ਕਰਕੇ ਲੈ ਕੇ ਗਏ ਜਾਣੀ ਕਿ ਰਿੰਕੂ ਜੀ ਨੂੰ ਜਲੰਧਰੋਂ ਲੜਾਇਆ ਗਿਆ ਜੀਪੀਜੀ ਜਿਹੜੇ ਉਹਨਾਂ ਨੂੰ ਕੋਚ ਕੀਤਾ ਗਿਆ ਸਾਡੇ ਲੋਕਾਂ ਨੂੰ ਕਹਿਣ ਦਾ ਮਤਲਬ ਇਹ ਹੈ ਕਿ 2 ਸਾਲਾਂ ਦੀ ਸਰਕਾਰ ਦੇ ਵਿੱਚ 92 ਸੀਟਾਂ ਵਾਲੀ ਔਰ 13 ਜ਼ੀਰੋ ਕਹਿਣ ਵਾਲਿਆਂ ਕੋਲੇ ਕੋਈ ਨਵੇਂ ਚਿਹਰੇ ਨਹੀਂ ਮਿਲੇ ਅਤੇ ਉਨਾ ਹੀ ਚਿਹਰਿਆਂ ਨੂੰ ਲੜਾਇਆ ਗਿਆ ਸੋ ਪਰ 올 द बेस्ट ਮੈਨੂੰ ਲੱਗਦਾ ਹੈ ਕਿ ਇਹ ਇਹ ਜਲਦਬਾਜੀ ਚ ਲਿਆ ਗਿਆ ਡਿਸੀਜਨ ਜਿਹੜੇ तमाम ਸਰਵੇ ਤੇ ਵੋਟ ਪਰਸੈਂਟੇਜ ਜਿਹੜੀ ਆਈ ਇਹ ਉਹ ਜਲਦੀ ਚ ਲਿਆ ਗਿਆ ਡਿਸੀਜਨ ਹੈ ਅਤੇ ਕਿੰਨੇ ਇੱਕ ਹੋਰ ਜਿਹੜੇ ਲੋਕ ਬਣਾਏ ਗਏ ਹੈ 2 ਸਾਲਾਂ ਚ ਬਹੁਤ ਸਾਰੀ ਐਂਟੀ ਇੰਕੰਮੈਂਸੀ ਵੀ ਆਏਗੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨਾ ਪ੍ਰਾਪਤੀਆਂ ਉਹਨਾਂ ਬਾਰੇ ਵੀ ਲੋਕ ਚਰਚਾ ਕਰਨਗੇ ਇਹਨਾਂ ਲੋਕਾਂ ਦੀ ਵੀ ਚਰਚਾ ਕਰਨਗੇ ਔਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਕੋਈ ਐਕਸਟਰਾ ਆਰਡੀਨਰੀ ਜਿਹੜੀ ਲਿਸਟ ਕੱਢ ਦਿੱਤੀ ਹੋਵੇ ਜਿਹਦੇ ਤੋਂ ਲੋਕ ਹੈਰਾਨ ਔਰ ਪਰੇਸ਼ਾਨ ਹੋਣ ਔਰ ਲੋਕਾਂ ਨੂੰ ਲੱਗੇ ਕਿ ਐਸੇ ਚਿਹਰੇ ਦੇ ਦਿੱਤੇ ਗਏ ਨਹੀਂ ਜਿਹੜੇ ਚਿਹਰੇ ਲੋਕਾਂ ਨੂੰ ਪਸੰਦ ਆਉਣ ਇਹਦੇ ਨਾਲ ਨਾਲ ਇੱਕ ਹੋਰ ਵੀ ਗੱਲ ਇਹ ਦੇ ਵਿੱਚ ਪਰਸਪੈਕਸ਼ਨ ਜਿਹੜੀ ਵਿਚਾਰ ਬਣ ਰਹੇ ਲੋਕਾਂ ਦੇ ਔਰ ਜਿਹੜੀ ਗੱਲ ਸੱਚ ਹੈ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇਹ ਚਿਹਰੇ ਮੁੱਖ ਮੰਤਰੀ ਨੂੰ ਪਸੰਦ ਨਹੀਂ ਸਾ। ਢਾਲੀਵਾਲ ਸਾਹਿਬ ਜਿਨ੍ਹਾਂ ਕੋਲੇ ਪੰਚਾਇਤੀ ਰਾਜ ਮੰਤਰੀ ਸਨ। ਉਹ ਜਿਹੜੇ ਬਹੁਤ ਪਪੂਲਰ ਮੰਤਰੀ ਹੋ ਗਿਆ ਸੀਗਾ ਗੱਲਾਂ ਬਾਤਾਂ 'ਚ ਕਿ ਉਹਨਾਂ ਤੋਂ ਉਹਨਾਂ ਦਾ ਵਿਭਾਗ ਲੈ ਲਿਆ ਗਿਆ ਐਨਰਜੀ ਦਿੱਤਾ ਗਿਆ। ਐਵੇਂ ਤੁਹਾਡੇ ਸਾਹਮਣੇ ਮੀਥੇਰ ਸਾਹਿਬ ਜਿਨ੍ਹਾਂ ਕੋਲੇ ਵਿਭਾਗ ਸੀਗਾ ਮਾਈਨਿੰਗ ਦਾ ਤੇ ਹੋਰ ਵੱਡੇ ਮੰਤਰਾਲੇ ਸੀ। ਸੋ ਕਈ ਇਹ ਵੀ ਕਿਹਾ ਜਾ ਰਿਹਾ ਹੈ ਕਿ ਦਿੱਲੀ ਦੀ ਔਰ ਮਾਨ ਸਾਹਿਬ ਦੀ ਆਪਸ ਵਿੱਚ ਜਿਹੜੀ किते किते कि ਜਿਹੜੇ ਉਹਨਾਂ ਦੇ ਚਾਹਤੇ ਐ ਉਹਨਾਂ ਨੂੰ ਉਹ ਚਾਉਂਦੇ ਨੇ ਵੀ ਇਹ ਕਿਤੇ ਨਾ ਕਿਤੇ ਇਹਨਾਂ ਨੂੰ ਇੱਥੋਂ ਫਾਰਕ ਕਰ ਦਿੱਤਾ ਜਾਵੇ। ਸੋ ਇਹ ਕਈ ਗੱਲਾਂ ਐ ਔਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਕੋਈ ਐਕਸਟਰਾਔਡਨਰੀ ਜਿਹੜੀ ਲਿਸਟ ਦਿੱਤੀ ਹੋਵੇ ਕੋਈ ਐਸੀ ਗੱਲ ਐ। ਮੁੱਖ ਮੰਤਰੀ ਦੇ دوست ਕਰਮਜੀਤਨ ਮੋਹਨ ਨੂੰ ਵੀ ਇਹ ਨਹੀਂ ਕਰ ਦਿੱਤੀ ਕਿਸ ਤਰ੍ਹਾਂ ਦੇਖ ਲਈ। ਹਾਂਜੀ ਕਰਮਜੀਤਨ ਮੋਹਨ ਨੂੰ ਵੀ ਡਿਫਰੈਂਟ। ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿਤੇ ਦੋਸਤ ਆ ਗਏ ਕਿਤੇ ਪੁਰਾਣੇ ਚਿਹਰੇ ਆ ਗਏ ਇਹ ਤਾਂ ਹੋਣ ਵਾਲਾ ਸਮਾਂ ਦੱਸੇਗਾ। ਉਹ ਮੁੱਖ ਮੰਤਰੀ ਸਾਹਿਬ ਜਿਹੜੀ 13 0 ਵਾਲੀ ਗੱਲ ਕਰਦੇ ਸੀ ਉਹ ਨਹੀਂ ਕਿਸੇ ਨੇ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ